ਪੰਜਾਬ ਪੁਲਿਸ ਕਪੂਰਥਲਾ ਵੱਲੋਂ ਕਾਲਾ ਸੰਘਿਆਂ ਦੇ ਗਦਰੀ ਬਾਬਾ ਹਰਨਾਮ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਕਰਵਾਇਆ ਗਿਆ ਡਰੱਗ ਫ੍ਰੀ ਪੰਜਾਬ ਦੀ ਮੁਹਿੰਮ ਦੇ ਤਹਿਤ ਕਬੱਡੀ ਦਾ ਸ਼ੋਅ ਮੈਚ। ਪੰਜਾਬ ਪੁਲਿਸ ਕਪੂਰਥਲਾ ਵੱਲੋਂ ਕਾਲਾ ਸੰਘਿਆਂ ਦੇ ਗਦਰੀ ਬਾਬਾ ਹਰਨਾਮ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਕਰਵਾਇਆ ਗਿਆ ਡਰੱਗ ਫ੍ਰੀ ਪੰਜਾਬ ਦੀ ਮੁਹਿੰਮ ਦੇ ਤਹਿਤ ਕਬੱਡੀ ਦਾ ਸ਼ੋਅ ਮੈਚ। ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸ਼੍ਰੀ ਗੌਰਵ ਯਾਦਵ ਆਈਪੀਐਸ, ਮਾਨਯੋਗ ਡੀਜੀਪੀ ਪੰਜਾਬ, ਸ਼੍ਰੀ ਨਵੀਨ ਸਿੰਗਲਾ ਆਈਪੀਐਸ, ਡੀਆਈਜੀ ਜਲੰਧਰ ਰੇਂਜ, ਸ਼੍ਰੀਮਤੀ ਵਤਸਲਾ ਗੁਪਤਾ ਆਈਪੀਐਸ, ਸੀਨੀਅਰ ਪੁਲਿਸ ਕਪਤਾਨ ਕਪੂਰਥਲਾ, ਸ਼੍ਰੀ ਗੁਰਪ੍ਰੀਤ ਸਿੰਘ ਗਿੱਲ, ਪੁਲਿਸ ਕਪਤਾਨ ਕਪੂਰਥਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਡਰੱਗ ਫ੍ਰੀ ਪੰਜਾਬ ਦੇ ਤਹਿਤ ਗਦਰੀ ਬਾਬਾ ਹਰਨਾਮ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਲਾ ਸੰਘਿਆਂ ਦੀ ਗਰਾਊਂਡ ਵਿੱਚ ਕਬੱਡੀ ਸ਼ੋਅ ਮੈਚ ਕਰਵਾਇਆ ਗਿਆ। ਇਸ ਕਬੱਡੀ ਸ਼ੋਅ ਮੈਚ ਵਿੱਚ ਮੁੱਖ ਮਹਿਮਾਨ ਤੇ ਇਨਾਮਾਂ ਦੀ ਵੰਡ ਸ਼੍ਰੀ ਕੁਲਵੰਤ ਸਿੰਘ, ਡੀਐਸਪੀ ਹੈੱਡਕੁਆਰਟਰ ਕਪੂਰਥਲਾ ਤੇ ਥਾਣਾ ਸਦਰ ਦੇ ਮੁਖੀ ਐਸਐਚਓ ਮੈਡਮ ਸੋਨਮਦੀਪ ਕੌਰ ਵੱਲੋਂ ਜੇਤੂ ਖਿਡਾਰੀਆਂ ਨੂੰ ਇਨਾਮਾਂ ਦੀ ਵੰਡ ਸਾਂਝੇ ਤੌਰ ਤੇ ਕੀਤੀ। ਇਸ ਮੌਕੇ ਪੁਲਿਸ ਚੌਂਕੀ ਇੰਚਾਰਜ ਕਾਲਾ ਸੰਘਿਆਂ ਦੇ ਇੰਚਾਰਜ ਅਮਰਜੀਤ ਸਿੰਘ ਤੋਂ ਇਲਾਵਾ ਜ਼ਿਲ੍ਹਾ ਕਪੂਰਥਲਾ ਦਾ ਪੁਲਿਸ ਪ੍ਰਸ਼ਾਸਨ ਤੋਂ ਇਲਾਵਾ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਹਾਜ਼ਰ ਸਨ। ਇਸ ਮੌਕੇ ਕਬੱਡੀ ਕਮੈਂਟੇਟਰ ਰਾਜਨ ਕਲਿਆਣ ਤੇ ਸੋਢੀ ਟਿੱਬਾ ਵੱਲੋਂ ਆਪਣੇ ਪ੍ਰਭਾਵਸ਼ਾਲੀ ਟੋਟਕਿਆਂ ਦੇ ਨਾਲ ਖੂਬ ਰੰਗ ਬੰਨ੍ਹਿਆ। ਰੈਫਰੀ ਦੀ ਜ਼ਿੰਮੇਵਾਰੀ ਰਾਣਾ ਬਣਵਾਲੀਪੁਰ, ਬਿੱਟੂ ਨਿਮਾਜ਼ੀਪੁਰ ਤੇ ਪਰਮਜੀਤ ਪੰਮਾ ਨਿਮਾਜ਼ੀਪੁਰ ਵੱਲੋਂ ਬਾਖੂਬੀ ਨਿਭਾਈ ਗਈ। ਪੰਜਾਬ ਪੁਲਿਸ ਵੱਲੋਂ ਕਰਵਾਇਆ ਗਿਆ ਕਬੱਡੀ ਟੂਰਨਾਮੈਂਟ ਸਫਲ ਰਿਹਾ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਲਓ ਜੀ, ਯਾਦਗਾਰੀ ਫੋਟੋਆਂ ਕਾਲਾ ਸੰਘਿਆ ਲਾਈਵ ਡਾਟ ਕਾਮ, ਮਨਜੀਤ ਮਾਨ ਸਾਹਿਬ, ਅਜੀਤ ਪੱਤਰਕਾਰ ਨੇ ਧੜਕਾਗੂ ਤੇ ਸਾਡੇ ਬਲਜੀਤ ਸੰਘਾ ਸਾਹਿਬ, ਸਾਰਿਆਂ ਦਾ ਧੰਨਵਾਦ ਹੈ। ਸਰਦਾਰ ਕੁਲਵੰਤ ਸਿੰਘ ਜੀ, ਡੀਐਸਪੀ ਸਾਹਿਬ।
ਮਾਨ ਉੱਚਾ ਲੰਮਾ ਗੱਭਰੂ, ਕਬੱਡੀ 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 ਕਰਦਾ ਉਹ ਸਾਹਮਣੇ ਮੇਰੇ ਵੀਰੋ ਨਿਕਲਦਾ ਹੋਇਆ, ਹੱਥਾਂ ਦੇ ਵਿੱਚੋਂ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਸੁੱਖਾ ਗਾਂਧਰਾ।
ਉਹ ਚਰਚੇ ਕਹਿੰਦੇ ਵੱਡੇ ਤਾਜੇ ਦੇ ਆ, ਗੱਲਾਂ ਕਹਿੰਦੇ ਮੰਦਰ ਮੋੜ ਦੀਆਂ, ਗੱਲਾਂ ਪੁਰਾਣੇ ਸਾਬਕਾ ਪਲੇਅਰਾਂ ਦੀਆਂ, ਪਰ ਇੱਧਰ ਇੱਧਰ ਸਵਾਦ ਵਜੇ ਹੋਇਆ। ਲੋ ਕਹਿੰਦੇ ਟੱਕਰ ਹੋ ਗਈ।
ਅੱਜ ਕਾਲਾ ਸੰਘਿਆਂ ਵਿਖੇ ਡਰੱਗ ਫਰੀ ਪੰਜਾਬ ਔਰ ਦੇ ਸਲੋਗਨ ਦੇ ਤਹਿਤ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਗਿਆ। ਅਸੀਂ ਗੱਲਬਾਤ ਕਰ ਰਹੇ ਹਾਂ ਡੀਐਸਪੀ ਹੈੱਡਕੁਆਟਰ ਕਪੂਰਥਲਾ ਸਰਦਾਰ ਕੁਲਵੰਤ ਸਿੰਘ ਜੀ ਨਾਲ। ਇਹ ਸਰ, ਇਸ ਸ਼ੋਅ ਮੈਚ ਸੰਬੰਧੀ ਕੀ ਕਹਿਣਾ ਚਾਹੋਗੇ ਜੀ?
ਅੱਜ ਧੰਨ ਧੰਨ ਬਾਬਾ ਕਾਹਨ ਦਾਸ ਜੀ ਦੀ ਅਪਾਰ ਰਹਿਮਤ ਸਦਕਾ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਨੂੰ ਜੋ ਡਰੱਗਸ ਫ੍ਰੀ ਕਰਨ ਵਾਸਤੇ ਮੁਹਿੰਮ ਚਲਾਈ ਗਈ ਹੈ, ਇਸ ਸੰਬੰਧ ਵਿੱਚ ਮਾਨਯੋਗ ਸ਼੍ਰੀ ਗੌਰਵ ਯਾਦਵ ਡੀਜੀਪੀ ਸਾਹਿਬ ਤੇ ਮਾਨਯੋਗ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਸ਼੍ਰੀ ਵਸਤਰਾ ਗੁਪਤਾ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਇਸ ਪਿੰਡ ਵਿੱਚ ਇਸ ਪੰਜਾਬ ਨੂੰ ਡਰੱਗ ਫ੍ਰੀ ਕਰਨ ਵਾਸਤੇ ਮੈਚ ਕਰਵਾਏ ਗਏ ਆ। ਇਹ ਮੈਚ ਅਸੀਂ ਜਿਹੜੀ ਪੰਜਾਬ ਵਿੱਚ ਡਰੱਗ ਦੀ ਨੂੰ ਖਤਮ ਕਰਨ ਵਾਸਤੇ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਪਹਿਲਾਂ ਅਸੀਂ ਜਿਹੜੇ ਮੇਨ ਪੈਡਲਰ ਸੀ ਉਹਨਾਂ ਨੂੰ ਅੰਦਰ ਦਿੱਤਾ। ਉਸ ਤੋਂ ਬਾਅਦ ਆ ਜਿਹੜੇ ਡਰੱਗ ਸਾਡੇ ਨਸ਼ੇੜੀ ਬੱਚੇ ਇਸ ਬਿਮਾਰੀ ਨਾਲ ਪੀੜਤ ਸੀ, ਉਹਨਾਂ ਦੇ ਇਲਾਜ ਨੂੰ ਇਲਾਜ ਕਰਾਉਣ ਵਾਸਤੇ ਉਹਨਾਂ ਦੇ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਾਇਆ ਅਤੇ ਹੁਣ ਤੀਸਰੇ ਫੇਜ਼ ਵਿੱਚ ਜਿਹੜੇ ਬੱਚੇ ਸਾਡੇ ਹੈਗੇ ਯੂਥ ਹੈ, ਉਹਨਾਂ ਨੂੰ ਅਸੀਂ ਮੈਚ ਕਰਵਾ ਕੇ ਖੇਡਾਂ ਨਾਲ ਜੋੜ ਰਹੇ ਹਾਂ, ਜਿਹਦੇ ਵਿੱਚ ਇਸ ਫੇਸ ਵਿੱਚ ਇਸ ਪਿੰਡ ਵਿੱਚ ਪਿੰਡ ਦੀ ਪੰਚਾਇਤ, ਆਲੇ ਦੁਆਲੇ ਪਿੰਡਾਂ ਦੀ ਪੰਚਾਇਤ ਦੀ ਹੈਲਪ ਦੇ ਨਾਲ ਇੱਥੇ ਮੈਚ ਕਰਵਾਏ ਗਏ ਆ। ਅਸੀਂ ਚਾਹੁੰਦੇ ਹਾਂ ਵੀ ਸਾਰਾ ਪੰਜਾਬ ਖੇਡਾਂ ਨਾਲ ਜੁੜੇ, ਤਾਂ ਜੋ ਅਸੀਂ ਪੰਜਾਬ ਵਿੱਚੋਂ ਜਿਹੜਾ ਡਰੱਗ ਦੀ ਲਾਹਨਤ ਨੂੰ ਦੂਰ ਕਰ ਸਕੀਏ। Thank you.
ਇਹ ਸਰ ਜਿਹੜੀ ਮੁਹਿੰਮ ਹੈ ਪੂਰੇ ਪੰਜਾਬ 'ਚ ਹੀ ਚ- ਚੱਲ ਰਹੀ ਹੈ ਜੀ?
ਇਹ ਹੋਲ ਓਵਰ ਪੰਜਾਬ ਚੱਲ ਰਹੀ ਆ ਔਰ ਹਰੇਕ ਸਬ ਡਿਵੀਜ਼ਨ 'ਚ, ਹਰੇਕ ਪਿੰਡ ਵਿੱਚ ਇਸ ਖੇਡਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ, ਤਾਂ ਜੋ ਸਾਡੇ ਬੱਚੇ ਇਸ ਡਰੱਗ ਦੀ ਲਾਹਨਤ ਤੋਂ ਦੂਰ ਰਹਿ ਸਕਣ।
Thank.